ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਲਜੀਤ ਸਿੰਘ ਅਰੋੜਾ। Punjabi Screen Entertainment channel ਤੇ ਤੁਹਾਡਾ ਸਵਾਗਤ ਹੈ। ਲੈ ਕੇ ਆਇਆ ਜੀ ਆਪਣਾ ਨਵਾਂ ਵੋਡਕਾਸਟ, ਪਰ ਉਸ ਤੋਂ ਪਹਿਲਾਂ ਤੁਸੀਂ ਸਾਡਾ Punjabi Screen Entertainment channel ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਸਾਡੀਆਂ ਗਤੀਵਿਧੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਦੋਸਤੋ, ਇਸ ਵਾਰ ਦਾ ਮੇਰਾ ਟੌਪਿਕ ਹੈ ਕਿ ਜ਼ਰੂਰੀ ਨਹੀਂ ਕਿ ਆਉਣ ਵਾਲੇ ਟਾਈਮ ਤੇ ਕਾਮੇਡੀ ਫਿਲਮਾਂ ਹੀ ਚੱਲਣ। ਮੈਂ ਆਪਣੇ ਵੋਡਕਾਸਟ ਦੀ ਸ਼ੁਰੂਆਤ ਕਰਨਾ ਚਾਹਾਂਗਾ ਬੀਤੇ ਦਿਨੀ ਰਿਲੀਜ਼ ਹੋਈਆਂ ਦੋ ਵੱਡੀਆਂ ਕੰਟੈਂਟ ਬੇਸਡ ਫਿਲਮਾਂ ਤੋਂ, ਇੱਕ ਅਕਾਲ ਤੇ ਸੈਕੰਡਲੀ ਗੁਰੂ ਨਾਨਕ ਜਹਾਜ਼। ਦੋਸਤੋ, ਇਹ ਦੋਨਾਂ ਨਿਰਮਾਤਾਵਾਂ ਨੂੰ ਇਹਨਾਂ ਦੀ ਉਮੀਦਾਂ ਮੁਤਾਬਕ ਜਿਹੜੀ ਟਿਕਟ ਖਿੜਕੀ ਤੇ ਉਹ ਰਿਸਪੌਂਸ ਨਹੀਂ ਮਿਲਿਆ ਜਿਹੜਾ ਕਿ ਮਿਲਣਾ ਚਾਹੀਦਾ ਸੀਗਾ। ਹੁਣ ਮੈਂ ਇਹਦੇ ਕਾਰਨਾਂ ਵੱਲ ਨਹੀਂ ਜਾਵਾਂਗਾ, ਕਿਉਂਕਿ ਇਹਨਾਂ ਦੇ ਜਿਹੜੇ ਕਾਰਨ ਹੈ ਉਹਨਾਂ ਦਾ ਵਿਸ਼ਲੇਸ਼ਣ ਬੜੇ ਬੜੇ ਲੋਕਾਂ ਨੇ, ਬੁੱਧੀਜੀਵੀਆਂ ਨੇ ਵੀ ਕੀਤਾ ਤੇ ਅਖੌਤੀ ਬੁੱਧੀਜੀਵੀਆਂ ਨੇ ਵੀ ਕੀਤਾ ਤੇ ਜਿਨ੍ਹਾਂ ਨੂੰ ਕਰਨ ਦੀ ਲੋੜ ਨਹੀਂ ਸੀ ਉਹਨਾਂ ਨੇ ਵੀ ਕੀਤਾ ਤੇ ਕਈ ਅਜਿਹੇ ਲੋਕਾਂ ਨੇ ਵੀ ਕੀਤਾ ਜਿਨ੍ਹਾਂ ਤੋਂ ਨਜ਼ਰ ਆਉਂਦਾ ਪਿਆ ਸੀ ਕਿ ਸਿਰਫ ਇੱਕ ਦੂਜੇ ਦੀ ਟੰਗ ਖਿੱਚ ਰਹੇ ਆ। ਖੈਰ ਵੀ ਨਹੀਂ, ਇਸ ਤੋਂ ਇਲਾਵਾ ਕੁਝ ਜਿਹੜੇ Punjabi Cinema ਲਈ ਸੰਜੀਦਾ ਲੋਕ ਨੇ, ਜਿਹੜੇ ਸਿਨੇਮਾ ਪ੍ਰੇਮੀ ਨੇ, ਉਹਨਾਂ ਨੇ ਵੀ ਇਹਨਾਂ ਦਾ ਵਿਸ਼ਲੇਸ਼ਣ ਕੀਤਾ ਤੇ ਬੜੇ ਸੋਹਣੇ ਢੰਗ ਨਾਲ ਕੀਤੇ। ਇਹਨਾਂ ਦੀਆਂ ਜਿਹੜੀਆਂ ਨਾ ਚੱਲਣ ਦੇ ਕੁਝ ਰੀਜ਼ਨ ਵੀ ਐਕਸਪਲੇਨ ਕੀਤੇ, ਪਰ ਨਾਲ ਦੇ ਨਾਲ ਇਹਨਾਂ ਦੋਨਾਂ ਵੱਡੀਆਂ ਫਿਲਮਾਂ ਦੇ ਨਿਰਮਾਤਾਵਾਂ ਤੇ ਚਿੰਤਾ ਵੀ ਪ੍ਰਗਟਾਈ ਕਿ ਇਹਨਾਂ ਦਾ ਬਹੁਤ ਵੱਡਾ ਜਿਹੜਾ ਇਹਨਾਂ ਨੇ ਰਿਸਕ ਲਿਆ ਸੀ, ਜਿਹੜਾ ਕਿ ਇਹਨਾਂ ਨੂੰ ਪੂਰਾ ਕਰਨ 'ਚ ਜਿਹੜੀ ਮੁਸ਼ਕਲ ਆ ਰਹੀ ਹੈ। ਦੇਖੋ, ਜਦੋਂ ਕੋਈ ਫਿਲਮ ਨਹੀਂ ਚੱਲਦੀ ਤਾਂ ਅਸਲ ਦੇ ਵਿੱਚ ਜਿਹੜੇ ਉਹਦੇ ਰੀਜ਼ਨ ਹੈ ਨਾ, ਮੇਨ ਰੀਜ਼ਨ ਆ, ਉਹ ਤਾਂ ਨਿਰਮਾਤਾ ਨੂੰ, ਨਿਰਦੇਸ਼ਕ ਨੂੰ, ਐਕਟਰਾਂ ਨੂੰ ਵੀ ਪਤਾ ਚੱਲ ਜਾਂਦੇ ਕਿ ਆਖਰ ਕੀ ਕਮੀ ਰਹੀ ਕਿ ਸਾਡੀ ਫਿਲਮ ਨੂੰ ਓਨਾ ਰਿਸਪੌਂਸ ਨਹੀਂ ਮਿਲ ਸਕਿਆ ਜਿੰਨਾ ਕਿ ਮਿਲਣਾ ਚਾਹੀਦਾ ਸੀਗਾ। ਪਰ ਕਿਸੇ ਵੇਲੇ ਇਹ ਵੀ ਹੁੰਦਾ ਕਿ ਸਭ ਕੁਝ ਚੰਗਾ ਹੁੰਦਾ, ਹਾਲਾਤ ਹੀ ਇੱਦਾਂ ਦੇ ਹੁੰਦੇ ਕਿ ਦਰਸ਼ਕ ਬਹੁਤ ਘੱਟ ਮਿਲਦੇ ਫਿਲਮ ਨੂੰ, ਫਿਲਮਾਂ ਚੰਗੀਆਂ ਬਣੀਆਂ ਹੁੰਦੀਆਂ। ਤਾਂ ਕਿਸੇ ਵੇਲੇ ਤੁਸੀਂ ਸਭ ਪਤਾ ਹੀ ਹੈ ਤੁਹਾਨੂੰ ਸਭ ਨੂੰ ਕਿ 5-500 ਕਰੋੜ ਦੀ Bollywood ਦੀ ਫਿਲਮ ਬਣੀ ਵੀ ਨਹੀਂ ਜਿਹੜੀ ਉਹ ਟਿਕਟ ਵਿੰਡੋ ਤੇ ਕਾਮਯਾਬ ਹੁੰਦੀ। ਇਸ ਕਰਕੇ ਇਹ ਸਾਡਾ ਹੀ ਵੱਸ ਹੈ ਹੀ ਨਹੀਂ ਕਿ 100 ਸਾਲ ਤੋਂ ਸਾਡੇ ਵੱਸ 'ਚ ਨਹੀਂ ਹੋਇਆ ਕਿ ਆਡੀਅੰਸ ਦਾ ਕੀ ਰਿਸਪੌਂਸ ਆਉਣਾ। ਹੁਣ ਸੈਕਿੰਡ ਗੱਲ ਇਹ ਹੈ ਕਿ ਇਹਨਾਂ ਦਾ ਜਿਹੜਾ ਸਭ ਨਾਲੋਂ ਵੱਡਾ, ਜਿਹੜਾ ਦੋਨਾਂ ਇਹਨਾਂ ਫਿਲਮਾਂ ਦੇ ਨਿਰਮਾਤਾਵਾਂ ਦੀ ਗੱਲ ਕਰਾਂ ਤੇ ਇਹਨਾਂ ਦਾ ਜਿਹੜੀ ਦੋਨਾਂ ਦਾ ਵੱਡਾ ਜਿਹੜਾ ਮਿਸ਼ਨ ਹੈ ਜਿਹੜਾ ਇਹਨਾਂ ਦਾ ਵੇਖਣ ਨੂੰ ਮਿਲਿਆ, ਉਹ ਇਹ ਵੇਖਣ ਨੂੰ ਮਿਲਿਆ ਕਿ ਦੋਨਾਂ ਦੇ ਵਿੱਚ ਇੱਕ ਜਨੂੰਨ ਸੀ, ਜਜ਼ਬਾ ਸੀਗਾ ਕਿ ਆਪਣੇ ਸਿਨੇਮੇ ਨੂੰ ਮਿਆਰ ਪੱਖੋਂ ਤੇ ਇਹਦੇ ਤਕਨੀਕ ਪੱਖੋਂ ਵਰਲਡ ਵਾਈਡ ਵੱਡਾ ਬਣਾ ਕੇ ਪੇਸ਼ ਕੀਤਾ ਜਾਵੇ, ਤੇ ਉਹਨਾਂ ਨੇ ਦੋਨਾਂ ਨੇ ਕਰਕੇ ਵੀ ਵਿਖਾਇਆ। ਇਸ ਤੋਂ ਇਲਾਵਾ ਕੋਈ ਹੋਰ ਵੀ ਫਿਲਮਾਂ ਬੀਤੇ ਦਿਨ ਰਿਲੀਜ਼ ਹੋਈਆਂ ਜਿਨ੍ਹਾਂ ਨੇ ਵੀ ਇੱਦਾਂ ਦੀ, ਬੇਸ਼ੱਕ ਬਜਟ ਬਹੁਤ ਵੱਡੇ ਨਹੀਂ ਸੀ, ਪਰ ਉਹਨਾਂ ਨੇ ਸਿਨੇਮੇ ਦੀ ਸਾਰਥਕਤਾ ਵਾਸਤੇ ਕੁਝ ਵੱਡੇ ਕਦਮ, ਕੋਸ਼ਿਸ਼ ਉਹਨੂੰ ਚੁੱਕਣ ਦੀ ਕੋਸ਼ਿਸ਼ ਕੀਤੀ, ਕੁਝ ਸਾਰਥਕ ਸਿਨੇਮਾ ਬਣਾਉਣ ਦੀ ਕੋਸ਼ਿਸ਼ ਉਹਨਾਂ ਵੀ ਕੀਤੀ, ਪਰ ਉਹ ਵੀ ਬਹੁਤ ਜ਼ਿਆਦਾ ਕਾਮਯਾਬ ਨਹੀਂ ਹੋ ਸਕੇ। ਹੁਣ ਮੈਂ ਆ ਰਿਹਾ ਅਸਲ ਮੁੱਦੇ ਤੇ ਕਿ ਜਦੋਂ ਇਹ ਫਿਲਮਾਂ ਜਿਹੜੀਆਂ ਸਾਰਥਕ ਕੰਟੈਂਟ ਵਾਲੀਆਂ ਫਿਲਮਾਂ ਨਹੀਂ ਚੱਲੀਆਂ ਤੇ ਆਮ ਤੌਰ ਤੇ ਇਹਨਾਂ ਦੇ ਜਿਹੜੇ ਨਿਰਮਾਤਾਵਾਂ ਵੱਲੋਂ, ਨਿਰਦੇਸ਼ਕਾਂ ਵੱਲੋਂ ਜਿਹੜਾ ਨਾ ਆਡੀਅੰਸ ਤੇ ਜਿਹੜੀ ਨਾਰਾਜ਼ਗੀ ਜਿਹੜੀ ਪ੍ਰਗਟਾਈ ਗਈ ਕਿ ਜੇ ਆਡੀਅੰਸ ਇੱਦਾਂ ਦੀ ਫਿਲਮ ਵੇਖਣੀ ਪਸੰਦ ਨਹੀਂ ਕਰਦੇ ਤੇ ਫਿਰ ਅਸੀਂ ਕਾਮੇਡੀ ਫਿਲਮਾਂ ਹੀ ਬਣਾਵਾਂਗੇ। ਪਰ ਮੈਨੂੰ ਇਹਨਾਂ ਗੱਲਾਂ 'ਚ ਬਹੁਤ ਵੱਡਾ ਲੌਜਿਕ ਨਹੀਂ ਲੱਗਾ, ਕਿਉਂਕਿ ਜੇ ਅਸੀਂ ਸਿਨੇਮੇ ਦੀ ਵਿਲੱਖਣਤਾ ਨੂੰ ਬਰਕਰਾਰ ਰੱਖਣਾ ਤਾਂ ਤੁਹਾਨੂੰ ਹਰ ਵਿਸ਼ੇ ਤੇ ਕੰਮ ਕਰਨਾ ਪੈਣਾ ਤੇ ਬੜੀ ਗੰਭੀਰਤਾ ਨਾਲ ਕਰਨਾ ਪੈਣਾ, ਚਾਹੇ ਉਹ ਫਿਲਮ ਦੀ ਕਹਾਣੀ ਦੀ ਗੱਲ ਹੋਵੇ, ਚਾਹੇ ਨਿਰਦੇਸ਼ਨ ਦੀ ਗੱਲ ਹੋਵੇ, ਚਾਹੇ ਸਕਰੀਨ ਪਲੇ ਦੀ ਗੱਲ ਹੋਵੇ, ਚਾਹੇ ਕੋਈ ਹਿਸਟੋਰੀਕਲ ਫਿਲਮ ਬਣਾਉਂਦੇ ਹਾਂ ਜਾਂ ਕੋਈ ਦੂਜੀ ਇੱਦਾਂ ਦੀ ਫਿਕਸ਼ਨ ਫਿਲਮ ਹੀ ਬਣਾਉਂਦੇ, ਤਾਂ ਸਾਰੀਆਂ ਚੀਜ਼ਾਂ, ਬਹੁਤ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਸਾਨੂੰ ਧਿਆਨ 'ਚ ਰੱਖਣਾ ਪੈਣਾ। ਸਿਰਫ ਇਹ ਕਹਿ ਕੇ ਛੁਟਕਾਰਾ ਨਹੀਂ ਹੋਣਾ ਕਿ ਹੁਣ ਸਿਰਫ ਕਾਮੇਡੀ ਫਿਲਮਾਂ ਹੀ ਬਣਾਵਾਂਗੇ। ਤੇ ਦੋਸਤੋ, ਇਹ ਕੋਈ ਜ਼ਰੂਰੀ ਨਹੀਂ ਕਿ ਕਾਮੇਡੀ ਫਿਲਮਾਂ ਹੀ ਚੱਲਣ। ਜਿਵੇਂ ਮੈਂ ਹੁਣੇ, ਆਪਾਂ ਦੂਰ ਕੀ ਜਾਣਾ, ਇਸੇ ਸਾਲ 'ਚ ਜੇ ਸੱਤ ਫਿਲਮਾਂ ਆਈਆਂ, ਕੰਟੈਂਟ ਬੇਸਡ ਫਿਲਮਾਂ ਆਈਆਂ ਤੇ ਕਾਮੇਡੀ ਫਿਲਮਾਂ ਵੀ ਆਈਆਂ, ਪਰ ਕਿੱਥੇ ਚੱਲੀਆਂ? ਉਹ ਵੀ ਨਹੀਂ ਚੱਲ ਸਕੀਆਂ। ਇਹ ਕੋਈ ਗਰੰਟੀ ਵਾਲੀ ਗੱਲ ਨਹੀਂ। ਵੈਸੇ ਵੀ ਅਸੀਂ ਦੋਸਤੋ ਪੰਜਾਬੀ ਫਿਲਮਾਂ ਜਿਹੜੀਆਂ ਕਾਮੇਡੀ ਫਿਲਮਾਂ ਦੀ ਜੇ ਮੈਂ ਗੱਲ ਕਰਾਂ ਤੇ ਪੰਜਾਬੀ ਸਿਨੇਮੇ ਦੇ ਵਿੱਚ ਅਸੀਂ ਵਧੀਆ ਤੋਂ ਵਧੀਆ ਫਿਲਮ ਤੇ ਘਟੀਆ ਤੋਂ ਘਟੀਆ ਦਰਜੇ ਦੀ ਫਿਲਮ ਜਿਹੜੀ ਕਾਮੇਡੀ ਫਿਲਮ ਆਡੀਅੰਸ ਨੂੰ ਦੇ ਚੁੱਕੇ ਹਾਂ। ਤੇ ਕਹਿਣ ਦਾ ਮਤਲਬ ਹੈ ਕਿ ਅਸੀਂ ਪੂਰੀ ਤਰ੍ਹਾਂ ਕਾਮੇਡੀ ਦੇ ਮਾਮਲੇ 'ਚ ਨਿਚੋੜ ਚੁੱਕੇ ਹਾਂ ਕਾਮੇਡੀ ਨੂੰ ਪੰਜਾਬੀ ਫਿਲਮਾਂ ਰਾਹੀਂ। ਤੇ ਹੁਣ ਜਿਹੜੀਆਂ ਫਿਲਮਾਂ ਆਉਣ ਵਾਲੀਆਂ ਸਾਨੂੰ ਨਜ਼ਰ ਆ ਰਹੀਆਂ, ਉਹ 'ਚ ਜ਼ਿਆਦਾ ਤੇ ਸਾਨੂੰ ਜੇ ਅਸਲ 'ਚ ਵੇਖਿਆ ਜਾਵੇ 'ਚ ਖੋਖਲਾਪਨ ਜ਼ਿਆਦਾ ਨਜ਼ਰ ਆਉਂਦਾ, ਕੋਈ ਕੰਟੈਂਟ ਮਜ਼ਬੂਤ ਕਾਮੇਡੀ ਨਜ਼ਰ ਤਾਂ ਆ ਨਹੀਂ ਰਹੀ ਕਿਤੇ। ਇਸ ਕਰਕੇ ਸਾਨੂੰ ਇਹਨਾਂ ਚੀਜ਼ਾਂ ਤੇ ਨਿਰਾਸ਼ ਆਪ ਨੂੰ ਵੀ ਨਹੀਂ ਹੋਣ ਦੀ ਲੋੜ ਤੇ ਦਰਸ਼ਕਾਂ ਤੇ ਵੀ ਗੁੱਸਾ ਕੱਢਣ ਦੀ ਲੋੜ ਨਹੀਂ। ਹਾਂ, ਤੁਸੀਂ ਇਹ ਕਿ ਬਹੁਤ ਮਹਿੰਗੀਆਂ ਫਿਲਮਾਂ ਨਾ ਬਣਾਓ, ਕਿਉਂਕਿ ਇੱਕ ਪੰਜਾਬੀ ਸਿਨੇਮੇ ਦੀ ਇੱਕ ਟੈਰੀਟਰੀ ਲਿਮਟ ਹੈ, ਇਹ ਸਾਨੂੰ ਵੀ ਪਤਾ। ਜੇ ਹੁਣ ਹਰ ਅਸੀਂ ਮਹਿੰਗੀ ਫਿਲਮ ਬਣਾ ਕੇ ਉਹ ਤੋਂ 50 ਕਰੋੜ, 100 ਕਰੋੜ ਦੀ ਉਮੀਦ ਲਾਈਏ ਤੇ ਉਹ ਵੀ ਪ੍ਰੈਕਟੀਕਲ ਨਹੀਂ ਹੈ, ਕਿਉਂਕਿ ਇਹ ਐਡਾ ਵੱਡਾ ਰਿਸਕ ਮੈਨੂੰ ਨਹੀਂ ਲੱਗਦਾ ਕਿ ਆਪਣੀ ਜਿਹੜੀ ਲਿਮਟਿਡ ਟੈਰੀਟਰੀ ਦੇ ਵਿੱਚ ਲੈਣਾ ਚਾਹੀਦਾ। ਹਾਂ, ਜ਼ਰੂਰੀ ਨਹੀਂ ਕਿ ਸਾਰੀਆਂ ਵੱਡੀਆਂ ਫਿਲਮਾਂ ਬਹੁਤ ਵੱਡੇ ਬਜਟ ਨਾਲ ਹੀ ਬਣਦੀਆਂ। ਬਹੁਤ ਹੀ ਜੇ ਅਸੀਂ ਸਾਰੀ ਜਿਹੜਾ ਵਰਲਡ ਵਾਈਡ ਸਿਨੇਮਾ ਸਭ ਤੋਂ ਪਹਿਲਾਂ ਅਸੀਂ ਵੇਖਣਾ ਸ਼ੁਰੂ ਕਰਾਂਗੇ ਤੇ ਸਾਨੂੰ ਉੱਥੋਂ ਪਤਾ ਲੱਗੇਗਾ ਕਿ ਕਿੱਦਾਂ ਦਾ ਜਿਹੜਾ ਸਿਨੇਮੇ 'ਚ ਕੰਮ ਹੋ ਰਿਹਾ ਹੈ। ਕੁਝ ਰੀਅਲਿਸਟਿਕ ਸਟੋਰੀਆਂ ਜਿਹੜੀਆਂ ਕਰੰਟ ਮੌਜੂਦਾ ਜਿਹੜੀਆਂ ਰੀਅਲਿਸਟਿਕ ਸਟੋਰੀਆਂ ਲੈ ਕੇ ਵੀ ਕੰਮ ਹੋ ਸਕਦਾ। ਕੋਈ ਇੱਦਾਂ ਦੀਆਂ ਘਟਨਾਵਾਂ ਤੇ ਫਿਲਮ ਬਣਾ ਲਓ ਜਿਹੜੀ ਬਹੁਤ ਮਹਿੰਗੀਆਂ ਨਾ ਹੋਣ, ਬਹੁਤ ਇੰਟਰਸਟਿੰਗ ਹੋਣ, ਬੜੀਆਂ ਲੋਕਾਂ ਦੀ ਅਚੀਵਮੈਂਟ ਹੈ, ਬੜੀ ਤਰ੍ਹਾਂ ਦੇ ਕੰਮ ਹੈ। ਜਦੋਂ ਅਸੀਂ ਵਰਲਡ ਵਾਈਡ ਸਿਨੇਮਾ ਦੇਖੋ, ਹਾਲੀਵੁੱਡ ਫਿਲਮਾਂ ਦੇਖੋ, Bollywood ਦੇਖੋ, ਵੈਬ ਸੀਰੀਜ਼ ਦੇਖੋ, ਨੈਟਫਲਿਕਸ, ਐਮਾਜ਼ੋਨ ਵਗੈਰਾ ਦੀਆਂ, ਤਾਂ ਤੁਹਾਨੂੰ ਇੰਨਾ ਮਟੀਰੀਅਲ ਮਿਲੇਗਾ ਜਿੱਥੋਂ ਤੁਹਾਨੂੰ ਆਈਡੀਆਜ਼ ਡਿਵੈਲਪ ਹੋਣਗੇ। ਤੇ ਸਾਨੂੰ ਉਹਦੇ ਤੇ ਕੰਮ ਕਰਨ ਦੀ ਲੋੜ ਆ। ਤੇ ਮੈਨੂੰ ਲੱਗਦਾ ਕਿ ਜੇ ਆਪਾਂ ਇਹਨਾਂ ਚੀਜ਼ਾਂ ਤੇ ਕੰਮ ਕਰਾਂਗੇ ਤੇ ਸਾਨੂੰ ਸਾਡਾ ਆਪਣਾ ਵੀ ਹੌਸਲਾ ਬਣਿਆ ਰਹੇਗਾ ਤੇ Punjabi Cinema ਦੀ ਜਿਹੜੀ ਵਿਲੱਖਣਤਾ ਉਹ ਵੀ ਜਿਹੜੀ ਬਰਕਰਾਰ ਰਹੇਗੀ। ਤੇ ਸੋ ਦੋਸਤੋ, ਮੈਨੂੰ ਲੱਗਦਾ ਕਿ ਸਾਨੂੰ ਇਹਨਾਂ, ਹਾਂ, ਇੱਕ ਗੱਲ ਹੋਰ ਬਹੁਤ ਜ਼ਰੂਰੀ ਹੈ ਕਿ ਸਾਨੂੰ ਸਿਨੇਮੇ ਦੇ ਵਿੱਚ ਤਾਜ਼ਗੀ ਲਿਆਉਣੀ ਬਹੁਤ ਜ਼ਰੂਰੀ ਹੈ, ਚਾਹੇ ਉਹ ਕੰਟੈਂਟ ਦੀ ਹੋਵੇ, ਕਹਾਣੀ ਦੀ, ਸਕਰੀਨ ਪਲੇ ਦੀ, ਰਾਈਟਰਾਂ ਦੀ, ਨਿਰਦੇਸ਼ਕਾਂ ਦੀ, ਐਕਟਰਾਂ ਦੀ। ਸਿਨੇਮੇ ਦੀ ਫਰੈਸ਼ਨੈਸ ਥੋੜ੍ਹੀ ਘਟਦੀ ਪਈ ਹੈ। ਆਪਾਂ ਦੇਖਦੇ ਪਏ ਹਾਂ ਕਿ ਬਾਰ-ਬਾਰ ਲੋਕੀ ਉਹ ਸਭ ਕੁਝ ਦੇਖਣਾ ਨਹੀਂ ਪਸੰਦ ਕਰਦੇ। ਇਹ 'ਤੇ ਵੀ ਸਾਨੂੰ ਜਿਹੜਾ ਕੰਮ ਕਰਨ ਦੀ ਬਹੁਤ ਜ਼ਰੂਰਤ ਹੈ। ਤੇ ਜੇ ਆਪਾਂ ਇਹ ਗੱਲ ਕਰਾਂਗੇ ਤੇ ਮੈਨੂੰ ਲੱਗਦਾ ਕਿ ਆਪਾਂ ਫਿਰ ਇੱਕ ਵਧੀਆ ਟਰੈਕ ਤੇ ਆਪਣੇ ਸਿਨੇਮੇ ਨੂੰ ਲੈ ਕੇ ਆਵਾਂਗੇ।
ਬਾਰ-ਬਾਰ ਉਹੀ ਜੋੜ ਤੋੜ ਵਾਲੇ ਵਿਸ਼ੇ, ਘਿਸੇ ਪਿਟੇ ਸਬਜੈਕਟ, ਕਦੀ ਸਬਸਿਡੀ ਦਾ ਚੱਕਰ। ਸਾਨੂੰ ਆਪਣੇ ਆਪ ਨੂੰ ਜਿਹੜਾ ਟੈਕਨੀਕਲੀ ਦੇ ਨਾਲ ਨਾਲ ਸਾਨੂੰ ਮਾਡਰਨਾਈਜ਼ ਵੀ ਹੋਣਾ ਜ਼ਰੂਰੀ ਹੈ। ਜੋ ਅੱਜ ਸਿਨੇਮਾ ਚੱਲ ਰਿਹਾ ਹੈ, ਸਿਨੇਮੇ ਦੀ ਫਰੈਸ਼ਨੈਸ ਫੇਰ ਹੀ ਨਜ਼ਰ ਆਏਗੀ। ਸੋ ਦੋਸਤੋ, ਆਪਾਂ ਇਹਨਾਂ ਚੀਜ਼ਾਂ ਤੇ ਕੰਮ ਕਰੀਏ, ਨਾ ਆਪ ਨਿਰਾਸ਼ ਹੋਈਏ ਤੇ ਨਾ ਆਪਾਂ ਦਰਸ਼ਕਾਂ ਨੂੰ ਨਿਰਾਸ਼ ਕਰੀਏ। ਮਿਲਦੇ ਹਾਂ ਇੱਕ ਨਵੇਂ ਟੌਪਿਕ ਦੇ ਨਾਲ, ਨਵੇਂ ਐਪੀਸੋਡ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ ਤੇ ਜਾਣ ਲੱਗਿਆਂ ਇੱਕ ਵਾਰੀ ਫੇਰ ਕਹਾਂਗਾ ਕਿ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਸਾਡਾ ਆਪਸ ਜਿਹੜਾ ਕਨੈਕਸ਼ਨ ਬਣਿਆ ਰਹੇ। ਧੰਨਵਾਦ।
ਦੀਦੀ, ਤੁਸੀਂ ਤਾਂ ਕਿਹਾ ਸੀ ਅੱਜ ਮੇਰੀ ਕੋਈ ਸ਼ੂਟਿੰਗ ਨਹੀਂ, ਪਰ ਸਵੇਰੇ ਸਵੇਰੇ ਫੇਰ ਤਿਆਰੀ ਕੱਸੀ ਬੈਠੇ ਹੋ।
ਮੈਂ ਤਾਂ ਤੈਨੂੰ ਦੱਸਣਾ ਹੀ ਭੁੱਲ ਗਈ, ਅੱਜ ਤਾਂ ਪੰਜਾਬੀ ਸਕਰੀਨ ਵਾਲਿਆਂ ਨੇ ਘਰੇ ਆਉਣਾ ਹੈ ਮੇਰੀ ਇੰਟਰਵਿਊ ਲਈ।
ਵਾਹ, ਕੀ ਬਾਤ ਹੈ!
ਤੇ ਉਹ ਟਾਈਟਲ ਪੇਜ ਤੇ ਮੇਰੀ ਫੋਟੋ ਵੀ ਲਾ ਰਹੇ ਹੈ।
Pollywood ਦਾ ਨੰਬਰ 1 ਫਿਲਮੀ ਰਸਾਲਾ ਪੰਜਾਬੀ ਸਕਰੀਨ।